ਕਰਦਾ। ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਜਿਤ ਦੁਆਰੇ ਉਬਰੈ ਤਿਤੈ ਲੇਹੁ ਉਬਾਰ। ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਇਹ ਜੋ ਦੱਖਣ ਏਸ਼ੀਆ ਦਾ ਪੂਰਾ ਖਿੱਤਾ ਵਾ, ਇੱਥੇ ਸੁੱਖ ਸ਼ਾਂਤੀ ਹੋਵੇ ਤੇ ਜੋ ਵੀ ਹਾਲਾਤ ਬਣੇ ਨੇ, ਇਹ ਹਾਲਾਤ ਜਿਹੜੇ ਨੇ ਦੁਬਾਰਾ ਤੋਂ ਸਾਜ਼ਗਾਰ ਹੋਣ। ਮੈਂ ਪਿੱਛੇ ਧਨੋਏ ਪਿੰਡ ਗਿਆ ਵਾਂ, ਅਟਾਰੀ ਗਿਆ, ਮੈਂ ਉੱਥੇ ਸੰਗਤਾਂ ਨੂੰ ਜਾਂ ਕੁਛ ਗੁਰਦੁਆਰੇ ਸਾਹਿਬ ਦੇ ਵਿੱਚ ਹੋ ਕੇ ਆਇਆ। ਗੁਰਦੁਆਰਾ ਸਾਹਿਬ ਖੁੱਲ੍ਹੇ ਨੇ ਔਰ ਉੱਥੋਂ ਦੀ ਸੰਗਤ ਚੜ੍ਹਦੀ ਕਲਾ 'ਚ ਆ ਔਰ SGPC ਵੱਲੋਂ ਵੀ ਇਹ ਉਪਰਾਲੇ ਨੇ ਵੀ ਕਿਸੇ ਵੀ ਤਰੀਕੇ ਦੀ ਕੋਈ ਮਦਦ ਦੀ ਲੋੜ ਹੋਊਗੀ ਤੇ ਉਹ ਕੀਤੀ ਜਾਊਗੀ, ਲੰਗਰਾਂ ਤੱਕ ਦਾ ਪ੍ਰਬੰਧ। ਬਾਕੀ ਜ਼ਿਆਦਾ ਰੌਲਾ ਉੱਪਰ ਹੈ, ਪਰ ਜਿਹੜੇ ਮੈਂ ਹੁਣ ਪਿੰਡਾਂ ਦੇ ਵਿੱਚ ਗਿਆ ਵਾਂ, ਉੱਥੇ ਠੀਕ ਨੇ ਹਾਲਾਤ, ਲੋਕ ਚੜ੍ਹਦੀ ਕਲਾ 'ਚ ਨੇ, ਪਾਠ ਕਰ ਰਹੇ ਨੇ। ਤੇ ਮੈਂ ਤੇ ਸਾਰੀ ਸੰਗਤ ਨੂੰ ਇਹੋ ਹੀ ਬੇਨਤੀ ਕਰਦਾ ਭਈ ਆਪਾਂ ਸਾਰੇ ਗੁਰਬਾਣੀ ਦਾ ਪਾਠ ਕਰੀਏ, ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰੀਏ ਤਾਂ ਕਿ ਸਾਰੇ ਲੋਕ ਜਿਹੜੇ ਆ ਉਹ ਸੁੱਖ ਸ਼ਾਂਤੀ ਦੇ ਨਾਲ ਰਹਿਣ ਤੇ ਚੜ੍ਹਦੀ ਕਲਾ ਦੇ ਵਿੱਚ ਰਹਿਣ।
ਸਿੰਘ ਸਾਹਿਬ, ਜਿਹੜੇ ਅੱਜ ਗੁਰੂ ਸਾਹਿਬ ਦੇ ਸਰੂਪ ਲਿਜਾਣ ਦੀ ਸੇਵਾ ਸ਼ੁਰੂ ਕੀਤੀ ਗਈ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਇਹ ਕੁਛ ਪਿੰਡ ਉਹ ਨੇ ਜਿਹੜੇ ਬਿਲਕੁਲ ਹੀ ਬਾਰਡਰ ਲਾਈਨ ਦੇ ਉੱਪਰ ਨੇ ਔਰ ਉੱਥੋਂ ਦੀਆਂ ਸੰਗਤਾਂ ਨੇ ਪਹੁੰਚ ਕੀਤੀ ਸੀ ਭਈ ਜੇ ਕੋਈ ਹੋਇਆ, ਪਰ ਇਹ ਬਹੁਤ ਦੋ ਤਿੰਨ ਗੁਰਦੁਆਰਾ ਸਾਹਿਬ ਹੀ ਨੇ, ਬਾਕੀ ਬਾਰਡਰ ਦੇ ਬਹੁਤੇ ਗੁਰਦੁਆਰਾ ਸਾਹਿਬ ਖੁੱਲ੍ਹੇ ਨੇ। ਇਹ ਵੀ ਗੁਰਦੁਆਰਾ ਸਾਹਿਬ ਖੁੱਲ੍ਹਾ ਆ ਔਰ ਸੰਗਤ ਵੀ ਚੜ੍ਹਦੀ ਕਲਾ 'ਚ ਆ, ਇੱਥੋਂ ਦੇ ਲੋਕ ਵੀ ਸਾਰੇ ਚੜ੍ਹਦੀ ਕਲਾ 'ਚ ਆ। ਮੈਂ ਇਹ ਸਾਰੇ ਲੋਕਾਂ ਦੇ ਲਈ, ਸੰਗਤ ਦੇ ਲਈ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦਾ ਕਿ ਪਾਤਸ਼ਾਹ ਚੜ੍ਹਦੀ ਕਲਾ 'ਚ ਰੱਖਣ। ਅਸੀਂ ਸਾਰੇ ਹੀ ਜਾਣੇ ਅਕਾਲ ਪੁਰਖ ਅੱਗੇ ਅਰਦਾਸ ਕਰੀਏ ਤਾਂ ਕਿ ਇਹ ਪੂਰੇ ਦੱਖਣ ਏਸ਼ੀਆ ਖਿੱਤੇ ਦੇ ਵਿੱਚ ਸੁੱਖ ਸ਼ਾਂਤੀ ਬਣੀ ਰਵੇ, ਸਾਡੇ ਸਾਰੇ ਲੋਕ ਜਿਹੜੇ ਨੇ ਉਹ ਚੜ੍ਹਦੀ ਕਲਾ 'ਚ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੇ ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਕਰਦਾ, ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਜਿਤ ਦੁਆਰੇ ਉਬਰੈ ਤਿਤੈ ਲੇਹੁ ਉਬਾਰ। ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਇਹ ਜੋ ਦੱਖਣ ਏਸ਼ੀਆ ਦਾ ਪੂਰਾ ਖਿੱਤਾ ਵਾ, ਇੱਥੇ ਸੁੱਖ ਸ਼ਾਂਤੀ ਹੋਵੇ ਤੇ ਜੋ ਵੀ ਹਾਲਾਤ ਬਣੇ ਨੇ, ਇਹ ਹਾਲਾਤ ਜਿਹੜੇ ਨੇ ਦੁਬਾਰਾ ਤੋਂ ਸਾਜ਼ਗਾਰ ਹੋਣ। ਮੈਂ ਪਿੱਛੇ ਧਨੋਏ ਪਿੰਡ ਗਿਆ ਵਾਂ, ਅਟਾਰੀ ਗਿਆ, ਮੈਂ ਉੱਥੇ ਸੰਗਤਾਂ ਨੂੰ ਜਾਂ ਕੁਛ ਗੁਰਦੁਆਰੇ ਸਾਹਿਬ ਦੇ ਵਿੱਚ ਹੋ ਕੇ ਆਇਆ। ਗੁਰਦੁਆਰਾ ਸਾਹਿਬ ਖੁੱਲ੍ਹੇ ਨੇ ਔਰ ਉੱਥੋਂ ਦੀ ਸੰਗਤ ਚੜ੍ਹਦੀ ਕਲਾ 'ਚ ਆ ਔਰ SGPC ਵੱਲੋਂ ਵੀ ਇਹ ਉਪਰਾਲੇ ਨੇ ਵੀ ਕਿਸੇ ਵੀ ਤਰੀਕੇ ਦੀ ਕੋਈ ਮਦਦ ਦੀ ਲੋੜ ਹੋਊਗੀ ਤੇ ਉਹ ਕੀਤੀ ਜਾਊਗੀ, ਲੰਗਰਾਂ ਤੱਕ ਦਾ ਪ੍ਰਬੰਧ। ਬਾਕੀ ਜ਼ਿਆਦਾ ਰੌਲਾ ਉੱਪਰ ਹੈ, ਪਰ ਜਿਹੜੇ ਮੈਂ ਹੁਣ ਪਿੰਡਾਂ ਦੇ ਵਿੱਚ ਗਿਆ ਵਾਂ, ਉੱਥੇ ਠੀਕ ਨੇ ਹਾਲਾਤ, ਲੋਕ ਚੜ੍ਹਦੀ ਕਲਾ 'ਚ ਨੇ, ਪਾਠ ਕਰ ਰਹੇ ਨੇ।
ਹਾਂਜੀ।
ਤੇ ਮੈਂ ਤੇ ਸਾਰੀ ਸੰਗਤ ਨੂੰ ਇਹੋ ਹੀ ਬੇਨਤੀ ਕਰਦਾ ਭਈ ਆਪਾਂ ਸਾਰੇ ਗੁਰਬਾਣੀ ਦਾ ਪਾਠ ਕਰੀਏ, ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰੀਏ ਤਾਂ ਕਿ ਸਾਰੇ ਲੋਕ ਜਿਹੜੇ ਆ ਉਹ ਸੁੱਖ ਸ਼ਾਂਤੀ ਦੇ ਨਾਲ ਰਹਿਣ ਤੇ ਚੜ੍ਹਦੀ ਕਲਾ ਦੇ ਵਿੱਚ ਰਹਿਣ।
ਸਿੰਘ ਸਾਹਿਬ, ਜਿਹੜੇ ਅੱਜ ਗੁਰੂ ਸਾਹਿਬ ਦੇ ਸਰੂਪ ਲਿਜਾਣ ਦੀ ਸੇਵਾ ਸ਼ੁਰੂ ਕੀਤੀ ਗਈ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਇਹ ਕੁਛ ਪਿੰਡ ਉਹ ਨੇ ਜਿਹੜੇ ਬਿਲਕੁਲ ਹੀ ਬਾਰਡਰ ਲਾਈਨ ਦੇ ਉੱਪਰ ਨੇ ਔਰ ਉੱਥੋਂ ਦੀਆਂ ਸੰਗਤਾਂ ਨੇ ਪਹੁੰਚ ਕੀਤੀ ਸੀ ਭਈ ਜੇ ਕੋਈ ਹੋਇਆ, ਪਰ ਇਹ ਬਹੁਤ ਦੋ ਤਿੰਨ ਗੁਰਦੁਆਰਾ ਸਾਹਿਬ ਹੀ ਨੇ, ਬਾਕੀ ਬਾਰਡਰ ਦੇ ਬਹੁਤੇ ਗੁਰਦੁਆਰਾ ਸਾਹਿਬ ਖੁੱਲ੍ਹੇ ਨੇ। ਇਹ ਵੀ ਗੁਰਦੁਆਰਾ ਸਾਹਿਬ ਖੁੱਲ੍ਹਾ ਆ ਔਰ ਸੰਗਤ ਵੀ ਚੜ੍ਹਦੀ ਕਲਾ 'ਚ ਆ, ਇੱਥੋਂ ਦੇ ਲੋਕ ਵੀ ਸਾਰੇ ਚੜ੍ਹਦੀ ਕਲਾ 'ਚ ਆ। ਮੈਂ ਇਹ ਸਾਰੇ ਲੋਕਾਂ ਦੇ ਲਈ, ਸੰਗਤ ਦੇ ਲਈ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦਾ ਕਿ ਪਾਤਸ਼ਾਹ ਚੜ੍ਹਦੀ ਕਲਾ 'ਚ ਰੱਖਣ। ਅਸੀਂ ਸਾਰੇ ਹੀ ਜਾਣੇ ਅਕਾਲ ਪੁਰਖ ਅੱਗੇ ਅਰਦਾਸ ਕਰੀਏ ਤਾਂ ਕਿ ਇਹ ਪੂਰੇ ਦੱਖਣ ਏਸ਼ੀਆ ਖਿੱਤੇ ਦੇ ਵਿੱਚ ਸੁੱਖ ਸ਼ਾਂਤੀ ਬਣੀ ਰਵੇ, ਸਾਡੇ ਸਾਰੇ ਲੋਕ ਜਿਹੜੇ ਨੇ ਉਹ ਚੜ੍ਹਦੀ ਕਲਾ 'ਚ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਕਰਦਾ, ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਜਿਤ ਦੁਆਰੇ ਉਬਰੈ ਤਿਤੈ ਲੇਹੁ ਉਬਾਰ। ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਇਹ ਜੋ ਦੱਖਣ ਏਸ਼ੀਆ ਦਾ ਪੂਰਾ ਖਿੱਤਾ ਵਾ, ਇੱਥੇ ਸੁੱਖ ਸ਼ਾਂਤੀ ਹੋਵੇ ਤੇ ਜੋ ਵੀ ਹਾਲਾਤ ਬਣੇ ਨੇ, ਇਹ ਹਾਲਾਤ ਜਿਹੜੇ ਨੇ ਦੁਬਾਰਾ ਤੋਂ ਸਾਜ਼ਗਾਰ ਹੋਣ। ਮੈਂ ਪਿੱਛੇ ਧਨੋਏ ਪਿੰਡ ਗਿਆ ਵਾਂ, ਅਟਾਰੀ ਗਿਆ, ਮੈਂ ਉੱਥੇ ਸੰਗਤਾਂ ਨੂੰ ਜਾਂ ਕੁਛ ਗੁਰਦੁਆਰੇ ਸਾਹਿਬ ਦੇ ਵਿੱਚ ਹੋ ਕੇ ਆਇਆ। ਗੁਰਦੁਆਰਾ ਸਾਹਿਬ ਖੁੱਲ੍ਹੇ ਨੇ ਔਰ ਉੱਥੋਂ ਦੀ ਸੰਗਤ ਚੜ੍ਹਦੀ ਕਲਾ 'ਚ ਆ ਔਰ SGPC ਵੱਲੋਂ ਵੀ ਇਹ ਉਪਰਾਲੇ ਨੇ ਵੀ ਕਿਸੇ ਵੀ ਤਰੀਕੇ ਦੀ ਕੋਈ ਮਦਦ ਦੀ ਲੋੜ ਹੋਊਗੀ ਤੇ ਉਹ ਕੀਤੀ ਜਾਊਗੀ, ਲੰਗਰਾਂ ਤੱਕ ਦਾ ਪ੍ਰਬੰਧ। ਬਾਕੀ ਜ਼ਿਆਦਾ ਰੌਲਾ ਉੱਪਰ ਹੈ, ਪਰ ਜਿਹੜੇ ਮੈਂ ਹੁਣ ਪਿੰਡਾਂ ਦੇ ਵਿੱਚ ਗਿਆ ਵਾਂ, ਉੱਥੇ ਠੀਕ ਨੇ ਹਾਲਾਤ, ਲੋਕ ਚੜ੍ਹਦੀ ਕਲਾ 'ਚ ਨੇ, ਪਾਠ ਕਰ ਰਹੇ ਨੇ।
ਹਾਂਜੀ।
ਤੇ ਮੈਂ ਤੇ ਸਾਰੀ ਸੰਗਤ ਨੂੰ ਇਹੋ ਹੀ ਬੇਨਤੀ ਕਰਦਾ ਭਈ ਆਪਾਂ ਸਾਰੇ ਗੁਰਬਾਣੀ ਦਾ ਪਾਠ ਕਰੀਏ, ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰੀਏ ਤਾਂ ਕਿ ਸਾਰੇ ਲੋਕ ਜਿਹੜੇ ਆ ਉਹ ਸੁੱਖ ਸ਼ਾਂਤੀ ਦੇ ਨਾਲ ਰਹਿਣ ਤੇ ਚੜ੍ਹਦੀ ਕਲਾ ਦੇ ਵਿੱਚ ਰਹਿਣ।
ਸਿੰਘ ਸਾਹਿਬ, ਜਿਹੜੇ ਅੱਜ ਗੁਰੂ ਸਾਹਿਬ ਦੇ ਸਰੂਪ ਲਿਜਾਣ ਦੀ ਸੇਵਾ ਸ਼ੁਰੂ ਕੀਤੀ ਗਈ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਇਹ ਕੁਛ ਪਿੰਡ ਉਹ ਨੇ ਜਿਹੜੇ ਬਿਲਕੁਲ ਹੀ ਬਾਰਡਰ ਲਾਈਨ ਦੇ ਉੱਪਰ ਨੇ ਔਰ ਉੱਥੋਂ ਦੀਆਂ ਸੰਗਤਾਂ ਨੇ ਪਹੁੰਚ ਕੀਤੀ ਸੀ ਭਈ ਜੇ ਕੋਈ ਹੋਇਆ, ਪਰ ਇਹ ਬਹੁਤ ਦੋ ਤਿੰਨ ਗੁਰਦੁਆਰਾ ਸਾਹਿਬ ਹੀ ਨੇ, ਬਾਕੀ ਬਾਰਡਰ ਦੇ ਬਹੁਤੇ ਗੁਰਦੁਆਰਾ ਸਾਹਿਬ ਖੁੱਲੇ ਨੇ। ਇਹ ਵੀ ਗੁਰਦੁਆਰਾ ਸਾਹਿਬ ਖੁੱਲਾ ਆ ਔਰ ਸੰਗਤ ਵੀ ਚੜ੍ਹਦੀ ਕਲਾ 'ਚ ਆ, ਇੱਥੋਂ ਦੇ ਲੋਕ ਵੀ ਸਾਰੇ ਚੜ੍ਹਦੀ ਕਲਾ 'ਚ ਆ। ਮੈਂ ਇਹ ਸਾਰੇ ਲੋਕਾਂ ਦੇ ਲਈ, ਸੰਗਤ ਦੇ ਲਈ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦਾ ਕਿ ਪਾਤਸ਼ਾਹ ਚੜ੍ਹਦੀ ਕਲਾ 'ਚ ਰੱਖਣ। ਅਸੀਂ ਸਾਰੇ ਹੀ ਜਾਣੇ ਅਕਾਲ ਪੁਰਖ ਅੱਗੇ ਅਰਦਾਸ ਕਰੀਏ ਤਾਂ ਕਿ ਇਹ ਪੂਰੇ ਦੱਖਣ ਏਸ਼ੀਆ ਖਿੱਤੇ ਦੇ ਵਿੱਚ ਸੁੱਖ ਸ਼ਾਂਤੀ ਬਣੀ ਰਵੇ, ਸਾਡੇ ਸਾਰੇ ਲੋਕ ਜਿਹੜੇ ਨੇ ਉਹ ਚੜ੍ਹਦੀ ਕਲਾ 'ਚ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੇ ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਕਰਦਾ, ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਜਿਤ ਦੁਆਰੇ ਉਬਰੈ ਤਿਤੈ ਲੇਹੁ ਉਬਾਰ। ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਇਹ ਜੋ ਦੱਖਣ ਏਸ਼ੀਆ ਦਾ ਪੂਰਾ ਖਿੱਤਾ ਵਾ, ਇੱਥੇ ਸੁੱਖ ਸ਼ਾਂਤੀ ਹੋਵੇ ਤੇ ਜੋ ਵੀ ਹਾਲਾਤ ਬਣੇ ਨੇ, ਇਹ ਹਾਲਾਤ ਜਿਹੜੇ ਨੇ ਦੁਬਾਰਾ ਤੋਂ ਸਾਜ਼ਗਾਰ ਹੋਣ। ਮੈਂ ਪਿੱਛੇ ਧਨੋਏ ਪਿੰਡ ਗਿਆ ਵਾਂ, ਅਟਾਰੀ ਗਿਆ, ਮੈਂ ਉੱਥੇ ਸੰਗਤਾਂ ਨੂੰ ਜਾਂ ਕੁਝ ਗੁਰਦੁਆਰੇ ਸਾਹਿਬ ਦੇ ਵਿੱਚ ਹੋ ਕੇ ਆਇਆ। ਗੁਰਦੁਆਰਾ ਸਾਹਿਬ ਖੁੱਲੇ ਨੇ ਔਰ ਉੱਥੋਂ ਦੀ ਸੰਗਤ ਚੜ੍ਹਦੀ ਕਲਾ 'ਚ ਆ ਔਰ SGPC ਵੱਲੋਂ ਵੀ ਇਹ ਉਪਰਾਲੇ ਨੇ ਵੀ ਕਿਸੇ ਵੀ ਤਰੀਕੇ ਦੀ ਕੋਈ ਮਦਦ ਦੀ ਲੋੜ ਹੋਊਗੀ ਤੇ ਉਹ ਕੀਤੀ ਜਾਊਗੀ, ਲੰਗਰਾਂ ਤੱਕ ਦਾ ਪ੍ਰਬੰਧ। ਬਾਕੀ ਜ਼ਿਆਦਾ ਰੌਲਾ ਉੱਪਰ ਹੈ, ਪਰ ਜਿਹੜੇ ਮੈਂ ਹੁਣ ਪਿੰਡਾਂ ਦੇ ਵਿੱਚ ਗਿਆ ਵਾਂ, ਉੱਥੇ ਠੀਕ ਨੇ ਹਾਲਾਤ, ਲੋਕ ਚੜ੍ਹਦੀ ਕਲਾ 'ਚ ਨੇ, ਪਾਠ ਕਰ ਰਹੇ ਨੇ।
ਹਾਂਜੀ।
ਤੇ ਮੈਂ ਤੇ ਸਾਰੀ ਸੰਗਤ ਨੂੰ ਇਹੋ ਹੀ ਬੇਨਤੀ ਕਰਦਾ ਭਈ ਆਪਾਂ ਸਾਰੇ ਗੁਰਬਾਣੀ ਦਾ ਪਾਠ ਕਰੀਏ, ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰੀਏ ਤਾਂ ਕਿ ਸਾਰੇ ਲੋਕ ਜਿਹੜੇ ਆ ਉਹ ਸੁੱਖ ਸ਼ਾਂਤੀ ਦੇ ਨਾਲ ਰਹਿਣ ਤੇ ਚੜ੍ਹਦੀ ਕਲਾ ਦੇ ਵਿੱਚ ਰਹਿਣ।
ਸਿੰਘ ਸਾਹਿਬ, ਜਿਹੜੇ ਅੱਜ ਗੁਰੂ ਸਾਹਿਬ ਦੇ ਸਰੂਪ ਲਿਜਾਣ ਦੀ ਸੇਵਾ ਸ਼ੁਰੂ ਕੀਤੀ ਗਈ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਇਹ ਕੁਝ ਪਿੰਡ ਉਹ ਨੇ ਜਿਹੜੇ ਬਿਲਕੁਲ ਹੀ ਬਾਰਡਰ ਲਾਈਨ ਦੇ ਉੱਪਰ ਨੇ ਔਰ ਉੱਥੋਂ ਦੀਆਂ ਸੰਗਤਾਂ ਨੇ ਪਹੁੰਚ ਕੀਤੀ ਸੀ ਭਈ ਜੇ ਕੋਈ ਹੋਇਆ, ਪਰ ਇਹ ਬਹੁਤ ਦੋ ਤਿੰਨ ਗੁਰਦੁਆਰਾ ਸਾਹਿਬ ਹੀ ਨੇ, ਬਾਕੀ ਬਾਰਡਰ ਦੇ ਬਹੁਤੇ ਗੁਰਦੁਆਰਾ ਸਾਹਿਬ ਖੁੱਲੇ ਨੇ। ਇਹ ਵੀ ਗੁਰਦੁਆਰਾ ਸਾਹਿਬ ਖੁੱਲਾ ਆ ਔਰ ਸੰਗਤ ਵੀ ਚੜ੍ਹਦੀ ਕਲਾ 'ਚ ਆ, ਇੱਥੋਂ ਦੇ ਲੋਕ ਵੀ ਸਾਰੇ ਚੜ੍ਹਦੀ ਕਲਾ 'ਚ ਆ। ਮੈਂ ਇਹ ਸਾਰੇ ਲੋਕਾਂ ਦੇ ਲਈ, ਸੰਗਤ ਦੇ ਲਈ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦਾ ਕਿ ਪਾਤਸ਼ਾਹ ਚੜ੍ਹਦੀ ਕਲਾ 'ਚ ਰੱਖਣ। ਅਸੀਂ ਸਾਰੇ ਹੀ ਜਾਣੇ ਅਕਾਲ ਪੁਰਖ ਅੱਗੇ ਅਰਦਾਸ ਕਰੀਏ ਤਾਂ ਕਿ ਇਹ ਪੂਰੇ ਦੱਖਣ ਏਸ਼ੀਆ ਖਿੱਤੇ ਦੇ ਵਿੱਚ ਸੁੱਖ ਸ਼ਾਂਤੀ ਬਣੀ ਰਵੇ, ਸਾਡੇ ਸਾਰੇ ਲੋਕ ਜਿਹੜੇ ਨੇ ਉਹ ਚੜ੍ਹਦੀ ਕਲਾ 'ਚ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਮੈਂ ਤੇ ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਕਰਦਾ, ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਜਿਤ ਦੁਆਰੇ ਉਬਰੈ ਤਿਤੈ ਲੇਹੁ ਉਬਾਰ।
ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਇਹ ਜੋ ਦੱਖਣ ਏਸ਼ੀਆ ਦਾ ਪੂਰਾ ਖਿੱਤਾ ਵਾ, ਇੱਥੇ ਸੁੱਖ ਸ਼ਾਂਤੀ ਹੋਵੇ ਤੇ ਜੋ ਵੀ ਹਾਲਾਤ ਬਣੇ ਨੇ, ਇਹ ਹਾਲਾਤ ਜਿਹੜੇ ਨੇ ਦੁਬਾਰਾ ਤੋਂ ਸਾਜ਼ਗਾਰ ਹੋਣ। ਮੈਂ ਪਿੱਛੇ ਧਨੋਏ ਪਿੰਡ ਗਿਆ ਵਾਂ, ਅਟਾਰੀ ਗਿਆ, ਮੈਂ ਉੱਥੇ ਸੰਗਤਾਂ ਨੂੰ ਜਾਂ ਕੁਝ ਗੁਰਦੁਆਰੇ ਸਾਹਿਬ ਦੇ ਵਿੱਚ ਹੋ ਕੇ ਆਇਆ। ਗੁਰਦੁਆਰਾ ਸਾਹਿਬ ਖੁੱਲ੍ਹੇ ਨੇ ਔਰ ਉੱਥੋਂ ਦੀ ਸੰਗਤ ਚੜ੍ਹਦੀ ਕਲਾ 'ਚ ਆ ਔਰ SGPC ਵੱਲੋਂ ਵੀ ਇਹ ਉਪਰਾਲੇ ਨੇ ਵੀ ਕਿਸੇ ਵੀ ਤਰੀਕੇ ਦੀ ਕੋਈ ਮਦਦ ਦੀ ਲੋੜ ਹੋਊਗੀ ਤੇ ਉਹ ਕੀਤੀ ਜਾਊਗੀ, ਲੰਗਰਾਂ ਤੱਕ ਦਾ ਪ੍ਰਬੰਧ। ਬਾਕੀ ਜ਼ਿਆਦਾ ਰੌਲਾ ਉੱਪਰ ਹੈ, ਪਰ ਜਿਹੜੇ ਮੈਂ ਹੁਣ ਪਿੰਡਾਂ ਦੇ ਵਿੱਚ ਗਿਆ ਵਾਂ, ਉੱਥੇ ਠੀਕ ਨੇ ਹਾਲਾਤ, ਲੋਕ ਚੜ੍ਹਦੀ ਕਲਾ 'ਚ ਨੇ, ਪਾਠ ਕਰ ਰਹੇ ਨੇ। ਤੇ ਮੈਂ ਤੇ ਸਾਰੀ ਸੰਗਤ ਨੂੰ ਇਹੋ ਹੀ ਬੇਨਤੀ ਕਰਦਾ ਭਈ ਆਪਾਂ ਸਾਰੇ ਗੁਰਬਾਣੀ ਦਾ ਪਾਠ ਕਰੀਏ, ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰੀਏ ਤਾਂ ਕਿ ਸਾਰੇ ਲੋਕ ਜਿਹੜੇ ਆ ਉਹ ਸੁੱਖ ਸ਼ਾਂਤੀ ਦੇ ਨਾਲ ਰਹਿਣ ਤੇ ਚੜ੍ਹਦੀ ਕਲਾ ਦੇ ਵਿੱਚ ਰਹਿਣ।
ਸਿੰਘ ਸਾਹਿਬ, ਜਿਹੜੇ ਅੱਜ ਗੁਰੂ ਸਾਹਿਬ ਦੇ ਸਰੂਪ ਲਿਜਾਣ ਦੀ ਸੇਵਾ ਸ਼ੁਰੂ ਕੀਤੀ ਗਈ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਇਹ ਕੁਛ ਪਿੰਡ ਉਹ ਨੇ ਜਿਹੜੇ ਬਿਲਕੁਲ ਹੀ ਬਾਰਡਰ ਲਾਈਨ ਦੇ ਉੱਪਰ ਨੇ ਔਰ ਉੱਥੋਂ ਦੀਆਂ ਸੰਗਤਾਂ ਨੇ ਪਹੁੰਚ ਕੀਤੀ ਸੀ ਭਈ ਜੇ ਕੋਈ ਹੋਇਆ, ਪਰ ਇਹ ਬਹੁਤ ਦੋ ਤਿੰਨ ਗੁਰਦੁਆਰਾ ਸਾਹਿਬ ਹੀ ਨੇ, ਬਾਕੀ ਬਾਰਡਰ ਦੇ ਬਹੁਤੇ ਗੁਰਦੁਆਰਾ ਸਾਹਿਬ ਖੁੱਲ੍ਹੇ ਨੇ। ਇਹ ਵੀ ਗੁਰਦੁਆਰਾ ਸਾਹਿਬ ਖੁੱਲ੍ਹਾ ਆ ਔਰ ਸੰਗਤ ਵੀ ਚੜ੍ਹਦੀ ਕਲਾ 'ਚ ਆ, ਇੱਥੋਂ ਦੇ ਲੋਕ ਵੀ ਸਾਰੇ ਚੜ੍ਹਦੀ ਕਲਾ 'ਚ ਆ। ਮੈਂ ਇਹ ਸਾਰੇ ਲੋਕਾਂ ਦੇ ਲਈ, ਸੰਗਤ ਦੇ ਲਈ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦਾ ਕਿ ਪਾਤਸ਼ਾਹ ਚੜ੍ਹਦੀ ਕਲਾ 'ਚ ਰੱਖਣ। ਅਸੀਂ ਸਾਰੇ ਹੀ ਜਾਣੇ ਅਕਾਲ ਪੁਰਖ ਅੱਗੇ ਅਰਦਾਸ ਕਰੀਏ ਤਾਂ ਕਿ ਇਹ ਪੂਰੇ ਦੱਖਣ ਏਸ਼ੀਆ ਖਿੱਤੇ ਦੇ ਵਿੱਚ ਸੁੱਖ ਸ਼ਾਂਤੀ ਬਣੀ ਰਵੇ, ਸਾਡੇ ਸਾਰੇ ਲੋਕ ਜਿਹੜੇ ਨੇ ਉਹ ਚੜ੍ਹਦੀ ਕਲਾ 'ਚ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੇ ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਕਰਦਾ, ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਜਿਤ ਦੁਆਰੇ ਉਬਰੈ ਤਿਤੈ ਲੇਹੁ ਉਬਾਰ। ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਇਹ ਜੋ ਦੱਖਣ ਏਸ਼ੀਆ ਦਾ ਪੂਰਾ ਖਿੱਤਾ ਵਾ, ਇੱਥੇ ਸੁੱਖ ਸ਼ਾਂਤੀ ਹੋਵੇ ਤੇ ਜੋ ਵੀ ਹਾਲਾਤ ਬਣੇ ਨੇ, ਇਹ ਹਾਲਾਤ ਜਿਹੜੇ ਨੇ ਦੁਬਾਰਾ ਤੋਂ ਸਾਜ਼ਗਾਰ ਹੋਣ। ਮੈਂ ਪਿੱਛੇ ਧਨੋਏ ਪਿੰਡ ਗਿਆ ਵਾਂ, ਅਟਾਰੀ ਗਿਆ, ਮੈਂ ਉੱਥੇ ਸੰਗਤਾਂ ਨੂੰ ਜਾਂ ਕੁਝ ਗੁਰਦੁਆਰੇ ਸਾਹਿਬ ਦੇ ਵਿੱਚ ਹੋ ਕੇ ਆਇਆ। ਗੁਰਦੁਆਰਾ ਸਾਹਿਬ ਖੁੱਲ੍ਹੇ ਨੇ ਔਰ ਉੱਥੋਂ ਦੀ ਸੰਗਤ ਚੜ੍ਹਦੀ ਕਲਾ 'ਚ ਆ ਔਰ SGPC ਵੱਲੋਂ ਵੀ ਇਹ ਉਪਰਾਲੇ ਨੇ ਵੀ ਕਿਸੇ ਵੀ ਤਰੀਕੇ ਦੀ ਕੋਈ ਮਦਦ ਦੀ ਲੋੜ ਹੋਊਗੀ ਤੇ ਉਹ ਕੀਤੀ ਜਾਊਗੀ, ਲੰਗਰਾਂ ਤੱਕ ਦਾ ਪ੍ਰਬੰਧ। ਬਾਕੀ ਜ਼ਿਆਦਾ ਰੌਲਾ ਉੱਪਰ ਹੈ, ਪਰ ਜਿਹੜੇ ਮੈਂ ਹੁਣ ਪਿੰਡਾਂ ਦੇ ਵਿੱਚ ਗਿਆ ਵਾਂ, ਉੱਥੇ ਠੀਕ ਨੇ ਹਾਲਾਤ, ਲੋਕ ਚੜ੍ਹਦੀ ਕਲਾ 'ਚ ਨੇ, ਪਾਠ ਕਰ ਰਹੇ ਨੇ।
ਹਾਂਜੀ।
ਤੇ ਮੈਂ ਤੇ ਸਾਰੀ ਸੰਗਤ ਨੂੰ ਇਹੋ ਹੀ ਬੇਨਤੀ ਕਰਦਾ ਭਈ ਆਪਾਂ ਸਾਰੇ ਗੁਰਬਾਣੀ ਦਾ ਪਾਠ ਕਰੀਏ, ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰੀਏ ਤਾਂ ਕਿ ਸਾਰੇ ਲੋਕ ਜਿਹੜੇ ਆ ਉਹ ਸੁੱਖ ਸ਼ਾਂਤੀ ਦੇ ਨਾਲ ਰਹਿਣ ਤੇ ਚੜ੍ਹਦੀ ਕਲਾ ਦੇ ਵਿੱਚ ਰਹਿਣ।
ਤੇ ਸਰ, ਜਿਹੜੇ ਅੱਜ ਗੁਰੂ ਸਾਹਿਬ ਦੇ ਸਰੂਪ ਲਿਜਾਣ ਦੀ ਸੇਵਾ ਸ਼ੁਰੂ ਕੀਤੀ ਗਈ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਇਹ ਕੁਛ ਪਿੰਡ ਉਹ ਨੇ ਜਿਹੜੇ ਬਿਲਕੁਲ ਹੀ ਬਾਰਡਰ ਲਾਈਨ ਦੇ ਉੱਪਰ ਨੇ ਔਰ ਉੱਥੋਂ ਦੀਆਂ ਸੰਗਤਾਂ ਨੇ ਪਹੁੰਚ ਕੀਤੀ ਸੀ ਭਈ ਜੇ ਕੋਈ ਹੋਇਆ, ਪਰ ਇਹ ਬਹੁਤ ਦੋ ਤਿੰਨ ਗੁਰਦੁਆਰਾ ਸਾਹਿਬ ਹੀ ਨੇ, ਬਾਕੀ ਬਾਰਡਰ ਦੇ ਬਹੁਤੇ ਗੁਰਦੁਆਰਾ ਸਾਹਿਬ ਖੁੱਲ੍ਹੇ ਨੇ। ਇਹ ਵੀ ਗੁਰਦੁਆਰਾ ਸਾਹਿਬ ਖੁੱਲ੍ਹਾ ਆ ਔਰ ਸੰਗਤ ਵੀ ਚੜ੍ਹਦੀ ਕਲਾ 'ਚ ਆ, ਇੱਥੋਂ ਦੇ ਲੋਕ ਵੀ ਸਾਰੇ ਚੜ੍ਹਦੀ ਕਲਾ 'ਚ ਆ। ਮੈਂ ਇਹ ਸਾਰੇ ਲੋਕਾਂ ਦੇ ਲਈ, ਸੰਗਤ ਦੇ ਲਈ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦਾ ਕਿ ਪਾਤਸ਼ਾਹ ਚੜ੍ਹਦੀ ਕਲਾ 'ਚ ਰੱਖਣ। ਅਸੀਂ ਸਾਰੇ ਹੀ ਜਾਣੇ ਅਕਾਲ ਪੁਰਖ ਅੱਗੇ ਅਰਦਾਸ ਕਰੀਏ ਤਾਂ ਕਿ ਇਹ ਪੂਰੇ ਦੱਖਣ ਏਸ਼ੀਆ ਖਿੱਤੇ ਦੇ ਵਿੱਚ ਸੁੱਖ ਸ਼ਾਂਤੀ ਬਣੀ ਰਵੇ, ਸਾਡੇ ਸਾਰੇ ਲੋਕ ਜਿਹੜੇ ਨੇ ਉਹ ਚੜ੍ਹਦੀ ਕਲਾ 'ਚ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਮੈਂ ਤੇ ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਕਰਦਾ, ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਜਿਤ ਦੁਆਰੇ ਉਬਰੈ ਤਿਤੈ ਲੇਹੁ ਉਬਾਰ। ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਇਹ ਜੋ ਦੱਖਣ ਏਸ਼ੀਆ ਦਾ ਪੂਰਾ ਖਿੱਤਾ ਵਾ, ਇੱਥੇ ਸੁੱਖ ਸ਼ਾਂਤੀ ਹੋਵੇ ਤੇ ਜੋ ਵੀ ਹਾਲਾਤ ਬਣੇ ਨੇ, ਇਹ ਹਾਲਾਤ ਜਿਹੜੇ ਨੇ ਦੁਬਾਰਾ ਤੋਂ ਸਾਜ਼ਗਾਰ ਹੋਣ। ਮੈਂ ਪਿੱਛੇ ਧਨੋਏ ਪਿੰਡ ਗਿਆ ਵਾਂ, ਅਟਾਰੀ ਗਿਆ, ਮੈਂ ਉੱਥੇ ਸੰਗਤਾਂ ਨੂੰ ਜਾਂ ਕੁਛ ਗੁਰਦੁਆਰੇ ਸਾਹਿਬ ਦੇ ਵਿੱਚ ਹੋ ਕੇ ਆਇਆ। ਗੁਰਦੁਆਰਾ ਸਾਹਿਬ ਖੁੱਲ੍ਹੇ ਨੇ ਔਰ ਉੱਥੋਂ ਦੀ ਸੰਗਤ ਚੜ੍ਹਦੀ ਕਲਾ 'ਚ ਆ ਔਰ SGPC ਵੱਲੋਂ ਵੀ ਇਹ ਉਪਰਾਲੇ ਨੇ ਵੀ ਕਿਸੇ ਵੀ ਤਰੀਕੇ ਦੀ ਕੋਈ ਮਦਦ ਦੀ ਲੋੜ ਹੋਊਗੀ ਤੇ ਉਹ ਕੀਤੀ ਜਾਊਗੀ, ਲੰਗਰਾਂ ਤੱਕ ਦਾ ਪ੍ਰਬੰਧ। ਬਾਕੀ ਜ਼ਿਆਦਾ ਰੌਲਾ ਉੱਪਰ ਹੈ, ਪਰ ਜਿਹੜੇ ਮੈਂ ਹੁਣ ਪਿੰਡਾਂ ਦੇ ਵਿੱਚ ਗਿਆ ਵਾਂ, ਉੱਥੇ ਠੀਕ ਨੇ ਹਾਲਾਤ, ਲੋਕ ਚੜ੍ਹਦੀ ਕਲਾ 'ਚ ਨੇ, ਪਾਠ ਕਰ ਰਹੇ ਨੇ।
ਹਾਂਜੀ।
ਤੇ ਮੈਂ ਤੇ ਸਾਰੀ ਸੰਗਤ ਨੂੰ ਇਹੋ ਹੀ ਬੇਨਤੀ ਕਰਦਾ ਭਈ ਆਪਾਂ ਸਾਰੇ ਗੁਰਬਾਣੀ ਦਾ ਪਾਠ ਕਰੀਏ, ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰੀਏ ਤਾਂ ਕਿ ਸਾਰੇ ਲੋਕ ਜਿਹੜੇ ਆ ਉਹ ਸੁੱਖ ਸ਼ਾਂਤੀ ਦੇ ਨਾਲ ਰਹਿਣ ਤੇ ਚੜ੍ਹਦੀ ਕਲਾ ਦੇ ਵਿੱਚ ਰਹਿਣ।
ਤੇ ਸਰ, ਜਿਹੜੇ ਅੱਜ ਗੁਰੂ ਸਾਹਿਬ ਦੇ ਸਰੂਪ ਲਿਜਾਣ ਦੀ ਸੇਵਾ ਸ਼ੁਰੂ ਕੀਤੀ ਗਈ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਇਹ ਕੁਛ ਪਿੰਡ ਉਹ ਨੇ ਜਿਹੜੇ ਬਿਲਕੁਲ ਹੀ ਬਾਰਡਰ ਲਾਈਨ ਦੇ ਉੱਪਰ ਨੇ ਔਰ ਉੱਥੋਂ ਦੀਆਂ ਸੰਗਤਾਂ ਨੇ ਪਹੁੰਚ ਕੀਤੀ ਸੀ ਭਈ ਜੇ ਕੋਈ ਹੋਇਆ, ਪਰ ਇਹ ਬਹੁਤ ਦੋ ਤਿੰਨ ਗੁਰਦੁਆਰਾ ਸਾਹਿਬ ਹੀ ਨੇ, ਬਾਕੀ ਬਾਰਡਰ ਦੇ ਬਹੁਤੇ ਗੁਰਦੁਆਰਾ ਸਾਹਿਬ ਖੁੱਲੇ ਨੇ। ਇਹ ਵੀ ਗੁਰਦੁਆਰਾ ਸਾਹਿਬ ਖੁੱਲਾ ਆ ਔਰ ਸੰਗਤ ਵੀ ਚੜ੍ਹਦੀ ਕਲਾ 'ਚ ਆ, ਇੱਥੋਂ ਦੇ ਲੋਕ ਵੀ ਸਾਰੇ ਚੜ੍ਹਦੀ ਕਲਾ 'ਚ ਆ। ਮੈਂ ਇਹ ਸਾਰੇ ਲੋਕਾਂ ਦੇ ਲਈ, ਸੰਗਤ ਦੇ ਲਈ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦਾ ਕਿ ਪਾਤਸ਼ਾਹ ਚੜ੍ਹਦੀ ਕਲਾ 'ਚ ਰੱਖਣ। ਅਸੀਂ ਸਾਰੇ ਹੀ ਜਾਣੇ ਅਕਾਲ ਪੁਰਖ ਅੱਗੇ ਅਰਦਾਸ ਕਰੀਏ ਤਾਂ ਕਿ ਇਹ ਪੂਰੇ ਦੱਖਣ ਏਸ਼ੀਆ ਖਿੱਤੇ ਦੇ ਵਿੱਚ ਸੁੱਖ ਸ਼ਾਂਤੀ ਬਣੀ ਰਵੇ, ਸਾਡੇ ਸਾਰੇ ਲੋਕ ਜਿਹੜੇ ਨੇ ਉਹ ਚੜ੍ਹਦੀ ਕਲਾ 'ਚ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੇ ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਕਰਦਾ, ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਜਿਤ ਦੁਆਰੇ ਉਬਰੈ ਤਿਤੈ ਲੇਹੁ ਉਬਾਰ। ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਇਹ ਜੋ ਦੱਖਣ ਏਸ਼ੀਆ ਦਾ ਪੂਰਾ ਖਿੱਤਾ ਵਾ, ਇੱਥੇ ਸੁੱਖ ਸ਼ਾਂਤੀ ਹੋਵੇ ਤੇ ਜੋ ਵੀ ਹਾਲਾਤ ਬਣੇ ਨੇ, ਇਹ ਹਾਲਾਤ ਜਿਹੜੇ ਨੇ ਦੁਬਾਰਾ ਤੋਂ ਸਾਜ਼ਗਾਰ ਹੋਣ। ਮੈਂ ਪਿੱਛੇ ਧਨੋਏ ਪਿੰਡ ਗਿਆ ਵਾਂ, ਅਟਾਰੀ ਗਿਆ, ਮੈਂ ਉੱਥੇ ਸੰਗਤਾਂ ਨੂੰ ਜਾਂ ਕੁਝ ਗੁਰਦੁਆਰੇ ਸਾਹਿਬ ਦੇ ਵਿੱਚ ਹੋ ਕੇ ਆਇਆ। ਗੁਰਦੁਆਰਾ ਸਾਹਿਬ ਖੁੱਲੇ ਨੇ ਔਰ ਉੱਥੋਂ ਦੀ ਸੰਗਤ ਚੜ੍ਹਦੀ ਕਲਾ 'ਚ ਆ ਔਰ SGPC ਵੱਲੋਂ ਵੀ ਇਹ ਉਪਰਾਲੇ ਨੇ ਵੀ ਕਿਸੇ ਵੀ ਤਰੀਕੇ ਦੀ ਕੋਈ ਮਦਦ ਦੀ ਲੋੜ ਹੋਊਗੀ ਤੇ ਉਹ ਕੀਤੀ ਜਾਊਗੀ, ਲੰਗਰਾਂ ਤੱਕ ਦਾ ਪ੍ਰਬੰਧ। ਬਾਕੀ ਜ਼ਿਆਦਾ ਰੌਲਾ ਉੱਪਰ ਹੈ, ਪਰ ਜਿਹੜੇ ਮੈਂ ਹੁਣ ਪਿੰਡਾਂ ਦੇ ਵਿੱਚ ਗਿਆ ਵਾਂ, ਉੱਥੇ ਠੀਕ ਨੇ ਹਾਲਾਤ, ਲੋਕ ਚੜ੍ਹਦੀ ਕਲਾ 'ਚ ਨੇ, ਪਾਠ ਕਰ ਰਹੇ ਨੇ। ਤੇ ਮੈਂ ਤੇ ਸਾਰੀ ਸੰਗਤ ਨੂੰ ਇਹੋ ਹੀ ਬੇਨਤੀ ਕਰਦਾ ਭਈ ਆਪਾਂ ਸਾਰੇ ਗੁਰਬਾਣੀ ਦਾ ਪਾਠ ਕਰੀਏ, ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰੀਏ ਤਾਂ ਕਿ ਸਾਰੇ ਲੋਕ ਜਿਹੜੇ ਆ ਉਹ ਸੁੱਖ ਸ਼ਾਂਤੀ ਦੇ ਨਾਲ ਰਹਿਣ ਤੇ ਚੜ੍ਹਦੀ ਕਲਾ ਦੇ ਵਿੱਚ ਰਹਿਣ।
ਤੇ ਸਰ, ਜਿਹੜੇ ਅੱਜ ਗੁਰੂ ਸਾਹਿਬ ਦੇ ਸਰੂਪ ਲਿਜਾਣ ਦੀ ਸੇਵਾ ਸ਼ੁਰੂ ਕੀਤੀ ਗਈ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਇਹ ਕੁਝ ਪਿੰਡ ਉਹ ਨੇ ਜਿਹੜੇ ਬਿਲਕੁਲ ਹੀ ਬਾਰਡਰ ਲਾਈਨ ਦੇ ਉੱਪਰ ਨੇ ਔਰ ਉੱਥੋਂ ਦੀਆਂ ਸੰਗਤਾਂ ਨੇ ਪਹੁੰਚ ਕੀਤੀ ਸੀ ਭਈ ਜੇ ਕੋਈ ਹੋਇਆ, ਪਰ ਇਹ ਬਹੁਤ ਦੋ ਤਿੰਨ ਗੁਰਦੁਆਰਾ ਸਾਹਿਬ ਹੀ ਨੇ, ਬਾਕੀ ਬਾਰਡਰ ਦੇ ਬਹੁਤੇ ਗੁਰਦੁਆਰਾ ਸਾਹਿਬ ਖੁੱਲੇ ਨੇ। ਇਹ ਵੀ ਗੁਰਦੁਆਰਾ ਸਾਹਿਬ ਖੁੱਲਾ ਆ ਔਰ ਸੰਗਤ ਵੀ ਚੜ੍ਹਦੀ ਕਲਾ 'ਚ ਆ, ਇੱਥੋਂ ਦੇ ਲੋਕ ਵੀ ਸਾਰੇ ਚੜ੍ਹਦੀ ਕਲਾ 'ਚ ਆ। ਮੈਂ ਇਹ ਸਾਰੇ ਲੋਕਾਂ ਦੇ ਲਈ, ਸੰਗਤ ਦੇ ਲਈ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦਾ ਕਿ ਪਾਤਸ਼ਾਹ ਚੜ੍ਹਦੀ ਕਲਾ 'ਚ ਰੱਖਣ। ਅਸੀਂ ਸਾਰੇ ਹੀ ਜਾਣੇ ਅਕਾਲ ਪੁਰਖ ਅੱਗੇ ਅਰਦਾਸ ਕਰੀਏ ਤਾਂ ਕਿ ਇਹ ਪੂਰੇ ਦੱਖਣ ਏਸ਼ੀਆ ਖਿੱਤੇ ਦੇ ਵਿੱਚ ਸੁੱਖ ਸ਼ਾਂਤੀ ਬਣੀ ਰਵੇ, ਸਾਡੇ ਸਾਰੇ ਲੋਕ ਜਿਹੜੇ ਨੇ ਉਹ ਚੜ੍ਹਦੀ ਕਲਾ 'ਚ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਮੈਂ ਤੇ ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਕਰਦਾ, ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਜਿਤ ਦੁਆਰੇ ਉਬਰੈ ਤਿਤੈ ਲੇਹੁ ਉਬਾਰ।
ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਇਹ ਜੋ ਦੱਖਣ ਏਸ਼ੀਆ ਦਾ ਪੂਰਾ ਖਿੱਤਾ ਵਾ, ਇੱਥੇ ਸੁੱਖ ਸ਼ਾਂਤੀ ਹੋਵੇ ਤੇ ਜੋ ਵੀ ਹਾਲਾਤ ਬਣੇ ਨੇ, ਇਹ ਹਾਲਾਤ ਜਿਹੜੇ ਨੇ ਦੁਬਾਰਾ ਤੋਂ ਸਾਜ਼ਗਾਰ ਹੋਣ। ਮੈਂ ਪਿੱਛੇ ਧਨੋਏ ਪਿੰਡ ਗਿਆ ਵਾਂ, ਅਟਾਰੀ ਗਿਆ, ਮੈਂ ਉੱਥੇ ਸੰਗਤਾਂ ਨੂੰ ਜਾਂ ਕੁਛ ਗੁਰਦੁਆਰੇ ਸਾਹਿਬ ਦੇ ਵਿੱਚ ਹੋ ਕੇ ਆਇਆ। ਗੁਰਦੁਆਰਾ ਸਾਹਿਬ ਖੁੱਲ੍ਹੇ ਨੇ ਔਰ ਉੱਥੋਂ ਦੀ ਸੰਗਤ ਚੜ੍ਹਦੀ ਕਲਾ 'ਚ ਆ ਔਰ SGPC ਵੱਲੋਂ ਵੀ ਇਹ ਉਪਰਾਲੇ ਨੇ ਵੀ ਕਿਸੇ ਵੀ ਤਰੀਕੇ ਦੀ ਕੋਈ ਮਦਦ ਦੀ ਲੋੜ ਹੋਊਗੀ ਤੇ ਉਹ ਕੀਤੀ ਜਾਊਗੀ, ਲੰਗਰਾਂ ਤੱਕ ਦਾ ਪ੍ਰਬੰਧ। ਬਾਕੀ ਜ਼ਿਆਦਾ ਰੌਲਾ ਉੱਪਰ ਹੈ, ਪਰ ਜਿਹੜੇ ਮੈਂ ਹੁਣ ਪਿੰਡਾਂ ਦੇ ਵਿੱਚ ਗਿਆ ਵਾਂ, ਉੱਥੇ ਠੀਕ ਨੇ ਹਾਲਾਤ, ਲੋਕ ਚੜ੍ਹਦੀ ਕਲਾ 'ਚ ਨੇ, ਪਾਠ ਕਰ ਰਹੇ ਨੇ। ਤੇ ਮੈਂ ਤੇ ਸਾਰੀ ਸੰਗਤ ਨੂੰ ਇਹੋ ਹੀ ਬੇਨਤੀ ਕਰਦਾ ਭਈ ਆਪਾਂ ਸਾਰੇ ਗੁਰਬਾਣੀ ਦਾ ਪਾਠ ਕਰੀਏ, ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰੀਏ ਤਾਂ ਕਿ ਸਾਰੇ ਲੋਕ ਜਿਹੜੇ ਆ ਉਹ ਸੁੱਖ ਸ਼ਾਂਤੀ ਦੇ ਨਾਲ ਰਹਿਣ ਤੇ ਚੜ੍ਹਦੀ ਕਲਾ ਦੇ ਵਿੱਚ ਰਹਿਣ।
ਤੇ ਸਰ, ਜਿਹੜੇ ਅੱਜ ਗੁਰੂ ਸਾਹਿਬ ਦੇ ਸਰੂਪ ਲਿਜਾਣ ਦੀ ਸੇਵਾ ਸ਼ੁਰੂ ਕੀਤੀ ਗਈ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਇਹ ਕੁਛ ਪਿੰਡ ਉਹ ਨੇ ਜਿਹੜੇ ਬਿਲਕੁਲ ਹੀ ਬਾਰਡਰ ਲਾਈਨ ਦੇ ਉੱਪਰ ਨੇ ਔਰ ਉੱਥੋਂ ਦੀਆਂ ਸੰਗਤਾਂ ਨੇ ਪਹੁੰਚ ਕੀਤੀ ਸੀ ਭਈ ਜੇ ਕੋਈ ਹੋਇਆ, ਪਰ ਇਹ ਬਹੁਤ ਦੋ ਤਿੰਨ ਗੁਰਦੁਆਰਾ ਸਾਹਿਬ ਹੀ ਨੇ, ਬਾਕੀ ਬਾਰਡਰ ਦੇ ਬਹੁਤੇ ਗੁਰਦੁਆਰਾ ਸਾਹਿਬ ਖੁੱਲ੍ਹੇ ਨੇ। ਇਹ ਵੀ ਗੁਰਦੁਆਰਾ ਸਾਹਿਬ ਖੁੱਲ੍ਹਾ ਆ ਔਰ ਸੰਗਤ ਵੀ ਚੜ੍ਹਦੀ ਕਲਾ 'ਚ ਆ, ਇੱਥੋਂ ਦੇ ਲੋਕ ਵੀ ਸਾਰੇ ਚੜ੍ਹਦੀ ਕਲਾ 'ਚ ਆ। ਮੈਂ ਇਹ ਸਾਰੇ ਲੋਕਾਂ ਦੇ ਲਈ, ਸੰਗਤ ਦੇ ਲਈ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦਾ ਕਿ ਪਾਤਸ਼ਾਹ ਚੜ੍ਹਦੀ ਕਲਾ 'ਚ ਰੱਖਣ। ਅਸੀਂ ਸਾਰੇ ਹੀ ਜਾਣੇ ਅਕਾਲ ਪੁਰਖ ਅੱਗੇ ਅਰਦਾਸ ਕਰੀਏ ਤਾਂ ਕਿ ਇਹ ਪੂਰੇ ਦੱਖਣ ਏਸ਼ੀਆ ਖਿੱਤੇ ਦੇ ਵਿੱਚ ਸੁੱਖ ਸ਼ਾਂਤੀ ਬਣੀ ਰਵੇ, ਸਾਡੇ ਸਾਰੇ ਲੋਕ ਜਿਹੜੇ ਨੇ ਉਹ ਚੜ੍ਹਦੀ ਕਲਾ 'ਚ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੇ ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਕਰਦਾ, ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਜਿਤ ਦੁਆਰੇ ਉਬਰੈ ਤਿਤੈ ਲੇਹੁ ਉਬਾਰ। ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਇਹ ਜੋ ਦੱਖਣ ਏਸ਼ੀਆ ਦਾ ਪੂਰਾ ਖਿੱਤਾ ਵਾ, ਇੱਥੇ ਸੁੱਖ ਸ਼ਾਂਤੀ ਹੋਵੇ ਤੇ ਜੋ ਵੀ ਹਾਲਾਤ ਬਣੇ ਨੇ, ਇਹ ਹਾਲਾਤ ਜਿਹੜੇ ਨੇ ਦੁਬਾਰਾ ਤੋਂ ਸਾਜ਼ਗਾਰ ਹੋਣ। ਮੈਂ ਪਿੱਛੇ ਧਨੋਏ ਪਿੰਡ ਗਿਆ ਵਾਂ, ਅਟਾਰੀ ਗਿਆ, ਮੈਂ ਉੱਥੇ ਸੰਗਤਾਂ ਨੂੰ ਜਾਂ ਕੁਛ ਗੁਰਦੁਆਰੇ ਸਾਹਿਬ ਦੇ ਵਿੱਚ ਹੋ ਕੇ ਆਇਆ। ਗੁਰਦੁਆਰਾ ਸਾਹਿਬ ਖੁੱਲ੍ਹੇ ਨੇ ਔਰ ਉੱਥੋਂ ਦੀ ਸੰਗਤ ਚੜ੍ਹਦੀ ਕਲਾ 'ਚ ਆ ਔਰ SGPC ਵੱਲੋਂ ਵੀ ਇਹ ਉਪਰਾਲੇ ਨੇ ਵੀ ਕਿਸੇ ਵੀ ਤਰੀਕੇ ਦੀ ਕੋਈ ਮਦਦ ਦੀ ਲੋੜ ਹੋਊਗੀ ਤੇ ਉਹ ਕੀਤੀ ਜਾਊਗੀ, ਲੰਗਰਾਂ ਤੱਕ ਦਾ ਪ੍ਰਬੰਧ। ਬਾਕੀ ਜ਼ਿਆਦਾ ਰੌਲਾ ਉੱਪਰ ਹੈ, ਪਰ ਜਿਹੜੇ ਮੈਂ ਹੁਣ ਪਿੰਡਾਂ ਦੇ ਵਿੱਚ ਗਿਆ ਵਾਂ, ਉੱਥੇ ਠੀਕ ਨੇ ਹਾਲਾਤ, ਲੋਕ ਚੜ੍ਹਦੀ ਕਲਾ 'ਚ ਨੇ, ਪਾਠ ਕਰ ਰਹੇ ਨੇ।
ਹਾਂਜੀ।
ਤੇ ਮੈਂ ਤੇ ਸਾਰੀ ਸੰਗਤ ਨੂੰ ਇਹੋ ਹੀ ਬੇਨਤੀ ਕਰਦਾ ਭਈ ਆਪਾਂ ਸਾਰੇ ਗੁਰਬਾਣੀ ਦਾ ਪਾਠ ਕਰੀਏ, ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰੀਏ ਤਾਂ ਕਿ ਸਾਰੇ ਲੋਕ ਜਿਹੜੇ ਆ ਉਹ ਸੁੱਖ ਸ਼ਾਂਤੀ ਦੇ ਨਾਲ ਰਹਿਣ ਤੇ ਚੜ੍ਹਦੀ ਕਲਾ ਦੇ ਵਿੱਚ ਰਹਿਣ।
ਸਿੰਘ ਸਾਹਿਬ, ਜਿਹੜੇ ਅੱਜ ਗੁਰੂ ਸਾਹਿਬ ਦੇ ਸਰੂਪ ਲਿਜਾਣ ਦੀ ਸੇਵਾ ਸ਼ੁਰੂ ਕੀਤੀ ਗਈ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਇਹ ਕੁਛ ਪਿੰਡ ਉਹ ਨੇ ਜਿਹੜੇ ਬਿਲਕੁਲ ਹੀ ਬਾਰਡਰ ਲਾਈਨ ਦੇ ਉੱਪਰ ਨੇ ਔਰ ਉੱਥੋਂ ਦੀਆਂ ਸੰਗਤਾਂ ਨੇ ਪਹੁੰਚ ਕੀਤੀ ਸੀ ਭਈ ਜੇ ਕੋਈ ਹੋਇਆ, ਪਰ ਇਹ ਬਹੁਤ ਦੋ ਤਿੰਨ ਗੁਰਦੁਆਰਾ ਸਾਹਿਬ ਹੀ ਨੇ, ਬਾਕੀ ਬਾਰਡਰ ਦੇ ਬਹੁਤੇ ਗੁਰਦੁਆਰਾ ਸਾਹਿਬ ਖੁੱਲ੍ਹੇ ਨੇ। ਇਹ ਵੀ ਗੁਰਦੁਆਰਾ ਸਾਹਿਬ ਖੁੱਲ੍ਹਾ ਆ ਔਰ ਸੰਗਤ ਵੀ ਚੜ੍ਹਦੀ ਕਲਾ 'ਚ ਆ, ਇੱਥੋਂ ਦੇ ਲੋਕ ਵੀ ਸਾਰੇ ਚੜ੍ਹਦੀ ਕਲਾ 'ਚ ਆ। ਮੈਂ ਇਹ ਸਾਰੇ ਲੋਕਾਂ ਦੇ ਲਈ, ਸੰਗਤ ਦੇ ਲਈ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦਾ ਕਿ ਪਾਤਸ਼ਾਹ ਚੜ੍ਹਦੀ ਕਲਾ 'ਚ ਰੱਖਣ। ਅਸੀਂ ਸਾਰੇ ਹੀ ਜਾਣੇ ਅਕਾਲ ਪੁਰਖ ਅੱਗੇ ਅਰਦਾਸ ਕਰੀਏ ਤਾਂ ਕਿ ਇਹ ਪੂਰੇ ਦੱਖਣ ਏਸ਼ੀਆ ਖਿੱਤੇ ਦੇ ਵਿੱਚ ਸੁੱਖ ਸ਼ਾਂਤੀ ਬਣੀ ਰਵੇ, ਸਾਡੇ ਸਾਰੇ ਲੋਕ ਜਿਹੜੇ ਨੇ ਉਹ ਚੜ੍ਹਦੀ ਕਲਾ 'ਚ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਮੈਂ ਤੇ ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਕਰਦਾ, ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਜਿਤ ਦੁਆਰੇ ਉਬਰੈ ਤਿਤੈ ਲੇਹੁ ਉਬਾਰ। ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਇਹ ਜੋ ਦੱਖਣ ਏਸ਼ੀਆ ਦਾ ਪੂਰਾ ਖਿੱਤਾ ਵਾ, ਇੱਥੇ ਸੁੱਖ ਸ਼ਾਂਤੀ ਹੋਵੇ ਤੇ ਜੋ ਵੀ ਹਾਲਾਤ ਬਣੇ ਨੇ, ਇਹ ਹਾਲਾਤ ਜਿਹੜੇ ਨੇ ਦੁਬਾਰਾ ਤੋਂ ਸਾਜ਼ਗਾਰ ਹੋਣ। ਮੈਂ ਪਿੱਛੇ ਧਨੋਏ ਪਿੰਡ ਗਿਆ ਵਾਂ, ਅਟਾਰੀ ਗਿਆ, ਮੈਂ ਉੱਥੇ ਸੰਗਤਾਂ ਨੂੰ ਜਾਂ ਕੁਛ ਗੁਰਦੁਆਰੇ ਸਾਹਿਬ ਦੇ ਵਿੱਚ ਹੋ ਕੇ ਆਇਆ। ਗੁਰਦੁਆਰਾ ਸਾਹਿਬ ਖੁੱਲ੍ਹੇ ਨੇ ਔਰ ਉੱਥੋਂ ਦੀ ਸੰਗਤ ਚੜ੍ਹਦੀ ਕਲਾ 'ਚ ਆ ਔਰ SGPC ਵੱਲੋਂ ਵੀ ਇਹ ਉਪਰਾਲੇ ਨੇ ਵੀ ਕਿਸੇ ਵੀ ਤਰੀਕੇ ਦੀ ਕੋਈ ਮਦਦ ਦੀ ਲੋੜ ਹੋਊਗੀ ਤੇ ਉਹ ਕੀਤੀ ਜਾਊਗੀ, ਲੰਗਰਾਂ ਤੱਕ ਦਾ ਪ੍ਰਬੰਧ। ਬਾਕੀ ਜ਼ਿਆਦਾ ਰੌਲਾ ਉੱਪਰ ਹੈ, ਪਰ ਜਿਹੜੇ ਮੈਂ ਹੁਣ ਪਿੰਡਾਂ ਦੇ ਵਿੱਚ ਗਿਆ ਵਾਂ, ਉੱਥੇ ਠੀਕ ਨੇ ਹਾਲਾਤ, ਲੋਕ ਚੜ੍ਹਦੀ ਕਲਾ 'ਚ ਨੇ, ਪਾਠ ਕਰ ਰਹੇ ਨੇ।
ਹਾਂਜੀ।
ਤੇ ਮੈਂ ਤੇ ਸਾਰੀ ਸੰਗਤ ਨੂੰ ਇਹੋ ਹੀ ਬੇਨਤੀ ਕਰਦਾ ਭਈ ਆਪਾਂ ਸਾਰੇ ਗੁਰਬਾਣੀ ਦਾ ਪਾਠ ਕਰੀਏ, ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰੀਏ ਤਾਂ ਕਿ ਸਾਰੇ ਲੋਕ ਜਿਹੜੇ ਆ ਉਹ ਸੁੱਖ ਸ਼ਾਂਤੀ ਦੇ ਨਾਲ ਰਹਿਣ ਤੇ ਚੜ੍ਹਦੀ ਕਲਾ ਦੇ ਵਿੱਚ ਰਹਿਣ।
ਸਿੰਘ ਸਾਹਿਬ, ਜਿਹੜੇ ਅੱਜ ਗੁਰੂ ਸਾਹਿਬ ਦੇ ਸਰੂਪ ਲਿਜਾਣ ਦੀ ਸੇਵਾ ਸ਼ੁਰੂ ਕੀਤੀ ਗਈ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਇਹ ਕੁਛ ਪਿੰਡ ਉਹ ਨੇ ਜਿਹੜੇ ਬਿਲਕੁਲ ਹੀ ਬਾਰਡਰ ਲਾਈਨ ਦੇ ਉੱਪਰ ਨੇ ਔਰ ਉੱਥੋਂ ਦੀਆਂ ਸੰਗਤਾਂ ਨੇ ਪਹੁੰਚ ਕੀਤੀ ਸੀ ਭਈ ਜੇ ਕੋਈ ਹੋਇਆ, ਪਰ ਇਹ ਬਹੁਤ ਦੋ ਤਿੰਨ ਗੁਰਦੁਆਰਾ ਸਾਹਿਬ ਹੀ ਨੇ, ਬਾਕੀ ਬਾਰਡਰ ਦੇ ਬਹੁਤੇ ਗੁਰਦੁਆਰਾ ਸਾਹਿਬ ਖੁੱਲੇ ਨੇ। ਇਹ ਵੀ ਗੁਰਦੁਆਰਾ ਸਾਹਿਬ ਖੁੱਲਾ ਆ ਔਰ ਸੰਗਤ ਵੀ ਚੜ੍ਹਦੀ ਕਲਾ 'ਚ ਆ, ਇੱਥੋਂ ਦੇ ਲੋਕ ਵੀ ਸਾਰੇ ਚੜ੍ਹਦੀ ਕਲਾ 'ਚ ਆ। ਮੈਂ ਇਹ ਸਾਰੇ ਲੋਕਾਂ ਦੇ ਲਈ, ਸੰਗਤ ਦੇ ਲਈ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦਾ ਕਿ ਪਾਤਸ਼ਾਹ ਚੜ੍ਹਦੀ ਕਲਾ 'ਚ ਰੱਖਣ। ਅਸੀਂ ਸਾਰੇ ਹੀ ਜਾਣੇ ਅਕਾਲ ਪੁਰਖ ਅੱਗੇ ਅਰਦਾਸ ਕਰੀਏ ਤਾਂ ਕਿ ਇਹ ਪੂਰੇ ਦੱਖਣ ਏਸ਼ੀਆ ਖਿੱਤੇ ਦੇ ਵਿੱਚ ਸੁੱਖ ਸ਼ਾਂਤੀ ਬਣੀ ਰਵੇ, ਸਾਡੇ ਸਾਰੇ ਲੋਕ ਜਿਹੜੇ ਨੇ ਉਹ ਚੜ੍ਹਦੀ ਕਲਾ 'ਚ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੇ ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਕਰਦਾ।
1 ਮਈ 1994 ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੀ ਜੋ ਉਦੋਂ ਦੇ ਸਿੰਘ ਸਾਹਿਬਾਨ ਸੀ ਤੇ ਹੋਰ ਸਾਡੇ ਜਿਹੜੇ ਗੁਰਮੁਖ ਪਿਆਰੇ ਸੀ, ਉਦੋਂ ਇੱਥੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਇਹਨਾਂ ਨੂੰ ਵੀ ਇੱਥੋਂ ਮਾਨਤਾ ਦਿੱਤੀ ਗਈ। ਗੁਰੂ ਘਰ ਦੇ ਵਿੱਚ ਮੀਰੀ ਪੀਰੀ ਦਾ ਸਿਧਾਂਤ ਆ, ਧਰਮ ਪਹਿਲਾਂ ਵਾ, ਫਿਰ ਰਾਜਨੀਤੀ ਆ। ਆਓ ਸਾਹਮਣੇ ਦੋ ਨਿਸ਼ਾਨ ਸਾਹਿਬ ਸੱਚੇ ਪਾਤਸ਼ਾਹ ਦੇ ਝੂਲਦੇ ਆ, ਜਿਹੜੇ ਭਗਤੀ ਤੇ ਸ਼ਕਤੀ ਦਾ ਸੰਦੇਸ਼ ਦਿੰਦੇ ਆ। ਗੁਰੂ ਨੇ ਆਪ ਦੋ ਤਲਵਾਰਾਂ ਧਾਰਨ ਕੀਤੀਆਂ, ਸੱਚੇ ਪਾਤਸ਼ਾਹ ਨੇ ਆਪ ਤਖਤ ਸਾਹਿਬ, ਫੇਰ ਚਵਰ, ਫੇਰ ਸੱਚੇ ਪਾਤਸ਼ਾਹ ਸਾਡੇ ਨੇ ਬਾਜ਼ ਰੱਖੇ ਆ। ਤਾਂ ਮੈਂ ਇੱਥੇ ਜਦੋਂ ਅੱਜ ਹਾਜ਼ਰ ਹੋਇਆ ਵਾਂ, ਸੱਚੇ ਪਾਤਸ਼ਾਹ ਦੇ ਅਖੰਡ ਪਾਠ ਸਾਹਿਬ ਦਾ ਭੋਗ ਪਿਆ ਆ, ਤੇ ਮੈਨੂੰ ਖੁਸ਼ੀ ਹੋਈ ਆ ਕਿ ਸਿੱਖ ਜਿਹੜੇ ਆ, ਹਰ ਸਿੱਖ ਇਹ ਮਹਿਸੂਸ ਕਰਦਾ ਕਿ ਸਾਨੂੰ ਹਰ ਪੱਖ ਤੋਂ ਤਗੜੇ ਹੋਣਾ ਚਾਹੀਦਾ, ਭਾਵੇਂ ਉਹ ਸਾਡਾ ਧਾਰਮਿਕ ਪੱਖ ਹੋਵੇ ਤੇ ਭਾਵੇਂ ਸਾਡਾ ਰਾਜਨੀਤਿਕ ਪੱਖ ਹੋਵੇ, ਭਾਵੇਂ ਆਰਥਿਕ ਹੋਵੇ, ਭਾਵੇਂ ਸਮਾਜਿਕ ਤੇ ਭਾਵੇਂ ਪਰਿਵਾਰਕ ਹੋਵੇ। ਤੋ ਮਾਨ ਸਾਹਿਬ ਵੱਲੋਂ ਮੈਨੂੰ ਸੱਦਾ ਦਿੱਤਾ ਗਿਆ ਹੈ ਤੇ ਅਕਾਲ ਤਖਤ ਸਾਹਿਬ ਦੇ ਮੁੱਖ ਸੇਵਾਦਾਰ ਹੋਣ ਦੇ ਨਾਤੇ, ਕਿਉਂਕਿ ਸਾਰਾ ਪ੍ਰੋਗਰਾਮ ਹੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਆ, ਤੋ ਆਪਾਂ ਇੱਥੇ ਅੱਜ ਹਾਜ਼ਰ ਹੋਏ ਆ।